ਦਸ ਕਿਸ ਮਕਸਦ ਲਈ ਆਇਆ ਤੂੰ ਹੱਦੋਂ ਬਾਦ ਲਲਚਾਇਆ ਤੂੰ ਕੰਮ ਅਸਲੀ ਮਨੋਂ ਕੰਮ ਅਸਲੀ ਮਨੋਂ ਬੁਲਾਇਆ ਤੂੰ ਉਸ ਮਾਲਕ ਕੋਲੋਂ ਡਰਿਆ ਕਰ ਤੂੰ ਸ਼ਕ ਪਰਸ਼ਾਦੇ ਮਿਹਨਤ ਦੇ ਧਨ ਬਾਦ ਗੁਰਾਂ ਦਾ ਕਰਿਆ ਕਰ ਵਾਹਿਗੁਰੂ ਵਾਹਿਗੁਰੂ ਪੜਿਆ ਕਰ ਏਹੇ ਦਿਸਦੇ ਰੰਗ ਤਮਾਸ਼ੇ ਜੋ ਬੜੇ ਖੇੜਖੇੜ ਹੱਸਦਾ ਹਾਸੇ ਜੋ ਪੂਤ ਆਇਆ ਤੂੰ ਹੱਦੂ ਬਾਤ ਲਲਚਾਇਆ ਤੂੰ ਕੰਮ ਅਸਲੀ ਮਨੋ ਕੰਮ ਅਸਲੀ ਮਨੋ ਬੁਲਾਇਆ ਤੂੰ ਉਸ ਮਾਲਕ ਕੋਲੋਂ ਡਰਿਆ ਕਰ ਤੂੰ ਸ਼ੱਕ ਪਰਸ਼ਾਦੇ ਮਿਹਨਤ ਦੇ ਧਨ ਬਾਦ ਗੁਰਾਂ ਦਾ ਕਰਿਆ ਕਰ ਵਾਹਿਗੁਰੂ ਵਾਹਿਗੁਰੂ ਪੜਿਆ ਕਰ ਹੇ ਜਸਦੇ ਰੰਗ ਤਮਾਸ਼ ਜੋ ਬੜ ਖੜਕੜ ਹੱਸਦਾ ਹੱਸ ਜੋ ਤੂੰ ਤੱਕੇ ਚਾਰੇ ਤੂੰ ਤੱਕੇ ਚਾਰੇ ਪਾਸੇ ਜੋ ਧਰਿਆ ਇੱਥੇ ਰਹਿ ਜਾਣਾ ਇਹ ਰੰਗਲਾ ਮੇਲਾ ਦੁਨੀਆਂ ਦਾ ਦੁਨੀਆਂ ਦਾ ਤੈਨੂੰ ਆਖਰ ਛੱਡਣਾ ਪਾ ਜਾਣਾ ਦੁਨੀਆ ਦਾ ਗੱਡੀ ਕੋਈ ਝੂਠ ਤੋਂ ਭੁੱਲ ਨਹੀਂ ਪੈਂਦਾ ਕਦੇ ਝੂਠ ਦਾ ਮਲ ਨਹੀਂ ਕੁਝ ਹੋਰ ਸੱਚ ਦੇ ਕੁਝ ਹੋਰ ਸੱਚ ਦੇ ਤਲ ਨਹੀਂ ਤੂੰ ਨਾਲ ਸੱਚ ਦੇ ਖੜਿਆ ਕਰ ਤੂੰ ਸ਼ਕਪ੍ਰਸ਼ਾਦ ਦੇ ਮਿਹਨਤ ਦੇ ਧਨ ਬਾ ਨਾ ਦਾ ਕਰਿਆ ਕਰ ਵਾਹਿਗੁਰੂ ਵਾਹਿਗੁਰੂ ਪੜਿਆ ਕਰ ਬੜਾ ਰੱਖੇ ਧਿਆਨ ਜ਼ਰੂਰਤ ਦਾ ਇਹੇ ਤਨ ਤੇ ਸੋਣੀ ਸੂਰਤ ਦਾ ਬੜਾ ਰੱਖੇ ਧਿਆਨ ਜ਼ਰੂਰਤ ਦਾ ਇਹ ਤਨ ਤੇ ਸੋਣੀ ਸੂਰਤ ਦਾ ਕੀ ਮਾਣ ਮੇ ਮਾਣ ਮਿੱਟੀ ਦੀ ਮੂਰਤ ਦਾ ਇਹ ਨਿਹੜੇ ਮੌਕੇ ਪੈ ਜਾਣਾ ਏ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ ਏ ਰੰਗਲਾ ਮੇਲਾ ਦੁਨੀਆ ਦਾ ਐ ਮੈਂ ਦੁਨੀਆ ਦੇ ਨਾਲ ਲੜਦਾ ਰਾਂ ਤੂੰ ਕਰੋਧ ਅਗਨ ਵਿੱਚ ਸੜਦਾ ਰਾਂ ਬੇਬਜਾ ਮਾਣ ਬਜਾਮਾਨ ਵਿੱਚ ਬੇਬਜਾਮਾਨ ਵਿੱਚ ਕਰਦਾ ਰਹਿ ਗੱਲ ਮਾੜੀ ਮੋਟੀ ਯਰਿਆਂ ਕਰ ਤੂੰ ਸ਼ਕ ਪਰਸ਼ਾਦੇ ਮਿਹਨਤ ਦੇ ਧਨ ਬਾਦ ਗੁਰਾਂ ਦਾ ਕਰਿਆ ਕਰ ਵਾਹਿਗੁਰੂ ਵਾਹਿਗੁਰੂ ਪੜਿਆ ਕਰ ਇੱਥੇ ਸਭ ਕੁਝ ਪੜਿਆ ਢੈ ਲਈਆਂ ਦਾ ਕੋਈ ਨਹੀਂ ਭੈ ਲਈ ਨਹੀਂ ਕੋਜ ਹਮੇਸ਼ਾ ਨਹੀਂ ਕੋਜ ਹਮੇਸ਼ਾ ਰਹਿ ਲਈਏ ਵੰਗ ਪਾਣੀਆਂ ਵਹਿ ਜਾਣਾ ਏ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ ਏ ਰੰਗਲਾ ਮੇਲਾ ਦੁਨੀਆ ਦਾ ਅੱਖਿਓ ਨੂੰ ਤੂੰ ਆਪਣੇ ਅੰਦਰੋਂ ਤੱਕਿਓ ਨੂੰ ਕਰ ਦੇਖਣ ਵਾਲੀ ਕਰ ਦੇਖਣ ਵਾਲੀ ਕਰ ਦੇਖਣ ਵਾਲੀ ਅੱਖਿਓ ਨੂੰ ਨਾ ਭਰਮ ਦੇ ਸਾਗਰ ਤਰਿਆ ਕਰ ਤੂੰ ਸ਼ਕ ਪ੍ਰਸ਼ਾਦੇ ਮਿਹਨਤ ਦੇ ਧੰਨ ਬਾਦ ਗੁਰਾਂ ਦਾ ਕਰਿਆ ਕਰ ਵਾਹਿਗੁਰੂ ਵਾਹਿਗੁਰੂ ਪੜਿਆ ਕਰ ਹਾਂ ਜੁਤਾਰੂ ਵਰਗੇ ਜੋੜ ਕੇ ਇੱਥੇ ਪੀਰ ਫਕੀਰ ਨਵਾਬ ਸਾਰੇ ਉਹ ਸਾਥ ਛੱਡ ਗਏ ਨੇ ਸੱਜਣਾ ਬੇਲੀਆਂ ਦਾ ਕੋਈ ਭਾਈਆਂ ਨੂੰ ਛੱਡ ਫਕੀਰ ਹੋਇਆ ਕੋਈ ਛੱਡ ਕੋਈ ਪੂਰ ਸਹੇਲੀਆਂ ਦਾ ਇੱਕ ਦਿਨ ਅਸਾਂ ਵੀ ਆਲਮਾ कुंड मार <marriages timing> ਛੱਟ ਤਰਿੰਜਣ ਕਰ ਸੁਨਾ ਬੇੜਾ ਉੱਠੀ ਉੱਠ ਜਾ ਬਣ ਸਈਆਂ ਇੱਕ ਗਈਆਂ ਇੱਕ ਡੋਲੀ ਚੜੀਆਂ ਇੱਕ 10 ਮੇਟਣ ਪਈਆਂ ਅਸਾ ਵੀ ਜਾਣਾ ਅਸਾ ਵੀ ਜਾਣਾ ਢੋਲਣ ਆਇਆ ਚਰਖਾ ਕਿੱਥੇ ਟਕਾਈਏ ਉਨੀਆਂ ਤੰਦਾ ਸਾਹਮ ਲਮਾਏ ਜਿੰਨੀਆਂ ਕੱਤਿਆਂ ਗਈਆਂ ਓ ਤੋਤੇ ਵਾਂਗੂ ਗੱਲਾਂ ਤੂੰ ਤੋਤੇ ਵਾਂਗੂ ਗੱਲਾਂ ਕਰਦਾ ਏ ਰੁਕ ਜੂ ਮਿੱਠੀ ਬੋਲੀ ਹੋ ਤੋਤੇ ਵਾਂਗੂ ਗੱਲਾਂ ਕਰਦਾ ਏ ਰੁਕ ਜੂ ਮਿੱਠੀ ਬੋਲੀ ਮਾਂ ਦੀ ਗੋਦੀ ਦਾ ਚਨ ਹੀਰਾ ਪਉ ਮੌਤ ਦੀ ਝੋਲੀ ਸਦਾ ਜੋਗੀਆਂ ਸ਼ੰਦ ਨਹੀਂ ਲਿਖਣੇ ਸਦਾ ਸੁਤਨਾਮ ਨਹੀਂ ਗੋਣਾ ਆਇਆ ਬੰਦਾ ਇਸ ਦੁਨੀਆ ਤੇ ਹੋ ਚਾਰ ਦਿਨਾਂ ਦਾ ਪਰਉ ਛੱਡ ਕੇ ਗਲੀ ਗੁਲਾਮ ਆਨੋ ਮੰਨ ਜਾਉਂਦਾ ਹੁਕਮ ਨਹੀਂ ਮੂਲ ਹੋਣਾ ਤੇ ਸਾਹਮ ਸਾਹ ਬੈਠਾ ਕਰਾਂਗਾ ਫੇਰ ਪਸ਼ਟਾਵਿਆਂ ਨੂੰ ਨਾ ਸਮਝ ਕਦੇ ਵੀ ਬਾਕਿਆਂ ਨੂੰ ਤੂੰ ਆਪਣੇ ਅੰਦਰੋਂ ਤੱਕ ਉਹਨੂੰ ਕਰ ਦੇਖਣ ਵਾਲੀ ਕਰ ਦੇਖਣ ਵਾਲੀ ਕਰ ਦੇਖਣ ਵਾਲੀ ਅੱਖਾਂ ਨੂੰ ਨਾ ਭਰਮ ਦੇ ਸਾਗਰ ਰਿਆ ਕਰ ਤੂੰ ਛਕ ਪਰਸ਼ਾਦੇ ਮਿਹਨਤ ਦੇ ਧਨ ਬਾਦ ਗੁਰਾਂ ਦਾ ਕਰਿਆ ਕਰ ਵਾਹਿਗੁਰੂ ਵਾਹਿਗੁਰੂ ਬੜਿਆ ਕਰ ਕੰਝ ਕਾਰੋ ਮਰ ਕੇ ਜੋੜ ਕੇ ਲੇ ਜਾਣਾ ਇਹ ਰੰਗਲਾ ਮੇਲਾ ਦੁਨੀਆ ਦਾ ਤੈਨੂੰ ਆਸੁਰ ਛੱਡਣਾ ਪੈ ਜਾਣਾ ਇਹ ਰੰਗਲਾ ਮੇਲਾ ਦੁਨੀਆ ਦਾ ਇੱਥੇ ਸੁੱਖਾ ਦੇ ਨੇ ਯਾਰ ਬੜੇ ਸਜਣਾ ਇੱਥੇ ਸੁੱਖਾ ਦੇ ਨੇ ਯਾਰ ਬੜੇ ਤੇ ਗੱਲਾਂ ਦੇ ਗਮ ਖਾਰ ਬੜੇ ਉਸ਼ਕ ਪਰਸ਼ਾਂਦੇ ਮਿਹਨਤ ਦੇ ਧਨ ਬਾਦ ਗੁਰਾਂ ਦਾ ਕਰਿਆ ਕਰ ਵਾਹਿਗੁਰੂ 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 ਪੜਿਆ ਕਰ ਕੈ ਸ਼ਾਂਤ ਸਹਾ ਹੋਣਾ ਬਾਤੀਆਂ ਤੇ ਗੁੱਸੇ ਦੁਨੀਆਂ ਤਲਕਣਾ ਬਾਜੀ ਆ ਸੱਚ ਰਿਆੜ ਪੰਡੋਰੀ ਕਹਿ ਜਾਣਾ ਏ ਰੰਗਲਾ ਮੇਲਾ ਦੁਨੀਆਂ ਦਾ ਏ ਰੰਗਲਾ ਮੇਲਾ ਦੁਨੀਆਂ ਦਾ ਤੈਨੂੰ ਆਖਰ ਛੱਡਣਾ ਪੈ ਜਾਣਾ ਏ ਰੰਗਲਾ ਮੇਲਾ ਦੁਨੀਆਂ ਦਾ